ਜੱਟ ਦੀ ਰੇਂਜ ਕੁੜੇ, ਪਿੱਛਾ ਨਹੀਂ ਕਰਦੀ ਨਾਰਾਂ ਦਾ।
ਪਿੱਛਾ ਨਹੀਂ ਕਰਦੀ ਨਾਰਾਂ ਦਾ, ਪਿੱਛਾ ਨਹੀਂ ਕਰਦੀ ਨਾਰਾਂ ਦਾ।
ਪਹਿਲਾ ਪਰਚਾ ਉਦੋਂ ਹੋ ਗਿਆ ਸੀ ਜਦੋਂ ਹੁੰਦਾ ਸੀ ਮੈਂ ਅੱਜ ਕਾਲੀ ਜੱਟ ਦੀ ਰੇਂਜ ਕੁੜੇ,
18 ਦਾ। ਪਿੱਛਾ ਨਹੀਂ ਕਰਦੀ ਨਾਰਾਂ ਦਾ।
ਜਿਹਨੇ ਖੇਡਣਾ ਹੁੰਦਾ ਮੈਗਨਮ ਨਾਲ, ਆ ਰੋਜ਼ ਉਹਨਾਂ ਦੇ ਕੰਮ ਦੇ ਨਹੀਂ। ਸਾਡੇ ਲਾਣੇ ਜਿਉਣ ਸੁੱਚਿਆਂ ਦੇ,
ਸਾਡੇ ਮਿਰਜ਼ੇ ਰਾਂਝੇ ਜੰਮਦੇ ਨਹੀਂ। ਸਾਡੇ ਲਾਣੇ ਜਿਉਣੇ ਸੁੱਚਿਆਂ ਦੇ, ਸਾਡੇ ਮਿਰਜ਼ੇ ਰਾਂਝੇ ਜੰਮਦੇ ਨਹੀਂ। ਸਾਡੇ ਲਾਣੇ ਜਿਉਣੇ ਸੁੱਚਿਆਂ ਦੇ, ਸਾਡੇ ਮਿਰਜ਼ੇ ਰਾਂਝੇ ਜੰਮਦੇ ਨਹੀਂ। ਹੋ, ਉਹ ਖਿੱਚ ਕੇ।
ਮਾਫੀ ਚਾਹੁੰਦਾ, ਬੜੇ ਸੁਰੀਲੇ ਕਲਾਕਾਰ ਭਰਾ ਬੈਠੇ, ਮੈਨੂੰ ਗਾਉਣਾ ਗੂਣਾ ਓਨਾ ਕੁ ਆਉਂਦਾ। ਸੱਚੀ ਬਾਬਾ ਜੀ, ਮੈਨੂੰ ਵਾਜੇ ਦੇ ਸਿੱਧੇ ਪੁੱਠੇ ਪਾਸੇ ਤੋਂ ਪਤਾ ਨਹੀਂ ਹੈਗਾ ਵੀ ਸਿੱਧਾ ਕਿਹੜਾ ਪੁੱਠਾ, ਕਹੀ ਸੁੱਟ ਕੇ ਗਾਉਣ ਆ ਗਏ, ਮਸਲਾ ਕੋਈ ਨਹੀਂ। ਹਾਈ ਜੱਟ ਤੇਰਾ ਕੱਲਾ ਆ ਤੇ ਡੱਬ ਵਿੱਚ ਦੋ ਨੀ, ਠੋਕਿਆ ਜੋ ਬਣਦਾ ਸੀ ਸਾਰਿਆਂ ਦਾ ਪਿਓ ਨੀ। ਸਾਰੇ ਗਾਣੇ ਲੀਕ ਕਰਾ ਲੈਣੇ ਲੱਗਦਾ। ਹਾਈ ਜੱਟ ਤੇਰਾ ਕੱਲਾ ਆ ਤੇ ਡੱਬ ਵਿੱਚ ਦੋ ਨੀ, ਠੋਕਿਆ ਆ ਬਣਦਾ ਜੋ ਸਾਰਿਆਂ ਦਾ ਪਿਓ ਨੀ। ਹਾਏ ਝੁਕਿਆ ਨਹੀਂ ਪੁੱਤ ਜੱਟ ਦਾ ਅੱਲ੍ਹੜੇ, ਮੌਤ ਗਲੇ ਨਾਲ ਲਾਈ। ਖੱਬੀ ਖਾਨ ਸੀ ਬਣਦੇ ਜਿਹੜੇ ਦੁਨੀਆ ਵੇਖ ਵਿਖਾਈ। ਜੁਰਤਾਂ ਵਾਲੇ ਗੀਤ ਗਾਏ, ਨਹੀਂਓਂ ਗਾਇਆ ਪੁਰਜ਼ਾ ਟੋਟਾ। ਕਿ ਗੱਡੀ ਦੇ ਵਿੱਚ ਚੱਲਦਾ ਬਾਪੂ ਬਲਕੌਰ ਦਾ ਝੋਟਾ। ਟੌਪ ਤੇ ਜਿਹੜੇ ਖੜ੍ਹੇ ਸੀ ਬਾਹੋਂ ਫੜ ਕੇ ਥੱਲੇ ਤਾਰੇ ਨੀ, ਜੱਟ ਨੇ ਪਿਸਟਲ ਚੋਂ ਹਾਏ ਫੈਰ ਮਾਨਸੇ ਮਾਰੇ ਨੀ, ਜੱਟ ਨੇ ਪਿਸਟਲ ਚੋਂ। ਠੀਕ ਆ ਬਾਬਾ ਜੀ, ਛੁੱਟੀਆਂ? ਚਲੋ ਛੁੱਟੀਆਂ ਦਿਓ ਬਾਬਾ ਜੀ, ਅਗਲੀ ਵਾਰੀ ਨੂੰ ਮਿਲਾਂਗੇ। ਗਲਤੀ ਮਲਤੀ ਹੋ ਗਈ ਹੋਵੇ ਤੇ ਮਾਫੀ, ਸੁਰਾਂ ਸਰਾਂ ਵਾਲੇ ਹੈ ਨਹੀਂ ਬਾਬਾ ਜੀ, ਜਿੰਨਾ ਕੁ ਆਉਂਦਾ ਸੁਣਾਤਾ।
ਬਾਈ, ਆ ਜਾ, ਆ ਜਾ।
ਦੱਸੋ, ਗਾ ਦੇਣਾ ਕੋਈ ਨਹੀਂ।